ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਤੁਹਾਡੇ ਲਈ ਜਾਣਕਾਰੀ ਵਿੱਚ ਵਾਧਾ ਕਰ ਦਈਏ ਕਿ ਪੂਰੀ ਦੁਨੀਆ ਦੇ ਵਿੱਚ ਹਰ ਮੀਡੀਆ ਨੇ ਇੱਕ ਚੀਜ਼ ਦਿਖਾਈ ਕਿ ਧਰਮਿੰਦਰ ਫਿਲਮ ਸਟਾਰ ਇਸ ਦੁਨੀਆ ਵਿੱਚ ਨਹੀਂ ਰਹੇ। ਅਸੀਂ ਸਵੇਰ ਤੋਂ ਹੀ ਇਸੇ ਗੱਲ ਦੀ ਤਾਕੀਦ ਕਰਦੇ ਆ ਰਹੇ ਸੀ ਕਿ ਧਰਮਿੰਦਰ ਬਿਲਕੁਲ ਠੀਕ ਹੈ, ਪਰ ਸਾਡੀ ਕਿਸੇ ਨੇ ਗੱਲ ਨਹੀਂ ਮੰਨੀ। ਸੋ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਕਿ ਫਿਲਮ ਅਦਾਕਾਰ ਧਰਮਿੰਦਰ ਬਿਲਕੁਲ ਠੀਕ ਠਾਕ ਨੇ। ਉਹਨਾਂ ਨੂੰ ਅੱਜ 7:30 ਵਜੇ ਬੀਚ ਕਰੈਂਡੀ ਹਸਪਤਾਲ ਵਿੱਚ ਛੁੱਟੀ ਮਿਲ ਗਈ ਹੈ, ਡਿਸਚਾਰਜ ਕਰਤਾ, ਕਿਉਂਕਿ ਪਰਿਵਾਰ ਦਾ ਫੈਸਲਾ ਸੀ ਵੀ ਇਲਾਜ ਜਿਹੜਾ ਹੈ ਘਰ ਵਿੱਚ ਚੱਲੇਗਾ ਤੇ ਡਾਕਟਰ ਉੱਥੇ ਹੀ ਮੁਹੱਈਆ ਕਰਵਾਏ ਜਾਣਗੇ। ਔਰ ਤੁਹਾਨੂੰ ਸਭ ਤੋਂ ਵੱਡੀ ਗੱਲ ਇੱਕ ਹੋਰ ਦੱਸ ਦਈਏ ਕਿ ਮੀਡੀਆ ਇੱਕ ਸਾਰਥਕ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹ ਨਹੀਂ ਨਿਭਾ ਪਾ ਰਿਹਾ। ਸੁਣੀ ਸੁਣਾਈ ਗੱਲ ਕਿਸੇ ਨੇ ਹਸਪਤਾਲ ਵਿੱਚੋਂ ਕੋਈ ਗੱਲ ਲੀਕ ਕਰਤੀ ਕਿ ਧਰਮਿੰਦਰ ਦੁਨੀਆ ਨੂੰ ਅਲਵਿਦਾ ਕਹਿ ਗਿਆ, ਔਰ ਬਹੁਤ ਸਾਰੇ ਅਣਗਿਣਤ ਲੱਖਾਂ ਕਰੋੜਾਂ ਲੋਕਾਂ ਨੇ ਮੋਮਬੱਤੀਆਂ ਲਾ ਕੇ ਸ਼ਰਧਾਂਜਲੀਆਂ ਵੀ ਦੇ ਦਿੱਤੀਆਂ ਵੀ ਧਰਮਿੰਦਰ ਅਮਰ ਰਹੇ, ਧਰਮਿੰਦਰ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਉਹ ਪਤੰਦਰੋਂ ਚਰਨਾਂ 'ਚ ਨਿਵਾਸ ਤਾਂ ਬਖਸ਼ੂ ਜੇ ਧਰਮਿੰਦਰ ਜਾਊਗਾ, ਧਰਮਿੰਦਰ ਇੱਥੇ ਹੀ ਹੈ। ਸੋ ਇਸ ਕਰਕੇ ਧਰਮਿੰਦਰ ਘਰੇ ਪਹੁੰਚ ਚੁੱਕੇ ਨੇ, ਉਹਨਾਂ ਦਾ ਇਲਾਜ ਚੱਲ ਰਿਹਾ, ਬਿਲਕੁਲ ਠੀਕ ਠਾਕ ਨੇ। ਇਸ ਕਰਕੇ ਬਹੁਤੀ ਤੁਸੀਂ ਚਿੰਤਾ ਨਾ ਕਰਿਆ ਕਰੋ ਤੇ ਗਲਤ ਅਫਵਾਹਾਂ ਤੋਂ ਹਮੇਸ਼ਾ ਦੂਰ ਰਿਹਾ ਕਰੋ। ਹੁਣ ਆਪਾਂ ਖਬਰ ਵੱਲ ਵਧਦੇ ਹਾਂ। ਮਾਮੂਲੀ ਜਿਹੇ ਵਿਵਾਦ ਦੇ ਚੱਲਦਿਆਂ 25 ਸਾਲਾ ਨੌਜਵਾਨ ਦਾ ਛੁਰੀਆਂ ਮਾਰ ਕੇ ਕੀਤਾ ਕਤਲ। ਹੈਰਾਨੀ ਦੀ ਗੱਲ ਹੈ ਕਿ ਕਤਲ ਵਿੱਚ ਇੱਕੋ ਪਰਿਵਾਰ ਦੀਆਂ ਚਾਰ ਔਰਤਾਂ ਵੀ ਸ਼ਾਮਲ ਹਨ। ਮਾਮਲਾ ਨਜ਼ਦੀਕੀ ਕਸਬਾ ਦੀਨਾ ਨਗਰ ਦੇ ਸਰਹੱਦੀ ਪਿੰਡ ਚੌਂਤਾ ਦਾ ਹੈ। ਜਾਣਕਾਰੀ ਅਨੁਸਾਰ ਵਿਵਾਦ ਸਕੂਲ ਦੀ ਗੱਡੀ ਵਿੱਚ ਇੱਕ ਜਗ੍ਹਾ ਦੇ ਪਾਰਕ ਕਰਨ ਨੂੰ ਭਖਿਆ ਸੀ। ਔਰਤ ਵਿੱਚ ਤਰਸੇਮ ਦੀ ਪਤਨੀ ਅਤੇ ਤਿੰਨ ਬੇਟੀਆਂ ਸ਼ਾਮਲ ਹਨ। ਇੰਨੇ ਵਿੱਚ ਤਰਸੇਮ ਨਾਂ ਦੇ ਵਿਅਕਤੀ ਨੇ ਛੁਰੀ ਕੱਢ ਕੇ ਮਨੀਸ਼ ਦੇ ਢਿੱਡ ਵਿੱਚ ਵਾਹ ਕਰਕੇ ਮਾਰੀ ਤੇ ਉਸ ਦੀ ਮੌਤ ਹੋ ਗਈ।
ਗੱਲਬਾਤ ਕੱਲ੍ਹ ਅਸੀਂ ਦੇਖਣ ਆਏ ਇੱਥੇ ਸ਼ਾਮੀਂ, ਤੇ ਮੁੰਡਾ ਮੇਰਾ ਇੱਥੇ ਬੈਠਾ ਸੀ ਤੇ ਇਹਦੇ ਕੋਲ ਲੱਗੇ ਮੈਂ ਚੱਲ ਗਿਆ, ਫੇਰ ਆਇਆ 2 ਮਿੰਟ ਆਇਆ ਬਾਅਦ ਆਇਆ ਤੇ ਇੱਥੇ ਕਰਚਾ ਮਾਰ ਛੱਡੀਆਂ ਤੇ ਇੱਕ ਬਿੰਦੂ ਆ ਜੀ, ਉਹਨੂੰ ਮਰਵਾਇਆ ਮੁੰਡਾ। ਪੰਜ ਛੇ ਜਣੇ ਸੀ।
ਪੰਜ ਛੇ ਜਣੇ।
ਪੁਲਿਸ ਬਾਅਦ ਚ ਆਈ ਸੀ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਜੀ, ਫਾਂਸੀ ਹੋਣੀ ਚਾਹੀਦੀ।
ਮੇਰਾ ਨਾਮ ਭਾਈ ਜੋਗੇਸ਼ ਹੈ।
ਕਿਹੜਾ ਪਿੰਡ?
ਪਿੰਡ ਚੌਂਤਾ ਹੈ ਜੀ।
ਜੀ।
ਇੱਥੇ ਸਤਵਾਹ ਸੀ, ਸਤਵਾਹ 'ਚ ਇੱਥੇ ਖੜੇ ਸੀ ਤੇ ਸਾਹਮਣੇ ਇਹਨਾਂ ਦੀ ਬਹਿਸ ਬਸਾਈ ਚੱਲੇ ਕਦੀ ਸੀ।
ਕਿਹਦੀ ਬਹਿਸ ਹੋਈ?
ਇਹ ਦੋਨਾਂ ਦੀ ਆਪਸ ਚ, ਮਨੀਸ਼ ਦੀ ਤੇ ਸੇਮੇ ਦੀ, ਤੇ ਇਹਨਾਂ ਦੀ ਬਹਿਸ ਬਸਾਈ ਚੱਲੇ ਕਦੀ ਸੀ ਤੇ ਸੇਮੇ ਨੇ ਮਾਰਤੀ ਚਪੇੜ ਤੇ ਉਹਨੇ ਚਪੇੜ ਮਾਰਤੀ, ਨਾਲ ਇਹਦੇ ਹੀ ਤਿੰਨ ਕੁੜੀਆਂ, ਨਾਲ ਜਨਾਨੀ ਉਹਦੀ ਸੀ, ਚਾਰ ਜਣੇ ਤੇ ਪੰਜਵਾਂ ਆਪ। ਚਾਰਾਂ ਨੇ ਫੜਿਆ, ਪਹਿਲੇ ਉਹਨਾਂ ਨੇ ਫੈਂਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਉਹਨਾਂ।
ਇਕੱਲਾ?
ਉਸ ਟਾਈਮ ਇਕੱਲਾ ਸੀ।
ਕਿੰਨੀ ਕੁ ਉਮਰ?
ਉਮਰ ਹੀ ਕੋਈ 25-26। ਹਾਂਜੀ।
ਕਿੰਨੀਆਂ ਕਿਰਚਾਂ ਮਾਰੀਆਂ?
ਕਿਰਚਾਂ ਤਿੰਨ।
ਹਾਂ, ਮੌਕੇ ਤੇ ਜਾਂਦੇ ਜਾਂਦੇ ਗੱਡੀ ਲੈਂਦੇ ਡੈਥ ਹੋ ਗਈ।
ਪੁਲਿਸ ਪ੍ਰਸ਼ਾਸਨ ਪਹੁੰਚੀ?
ਹਾਂ, ਪੁਲਿਸ ਪ੍ਰਸ਼ਾਸਨ ਪਹੁੰਚੀ।
ਕੀ ਪ੍ਰਸ਼ਾਸਨ ਤੋਂ ਉਮੀਦ ਕਰਦੇ ਹੋ?
ਉਮੀਦ ਕਰਦੇ ਹਾਂ ਕਿ ਮੰਗ ਕਰਦੇ ਹਾਂ ਬਸ ਇਹ ਕਿ ਖੂਨ ਦੇ ਬਦਲੇ ਖੂਨ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ ਬਸ।
ਪਿੰਡ ਚੌਂਤੇ ਵਿੱਚ ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ, ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ 1-1.5 ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ FIR number 304 under section 103, 191, 191 3 BNS ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਮੁਜਰਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ?
ਇਹ ਇੱਕੋ ਪਰਿਵਾਰ ਦੇ ਆ। ਤਰਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨੇ, ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।
ਉਹ ਬੰਦਾ ਸਾਹਮਣੇ ਆਏ ਜਿਹਨੂੰ ਮਰਵਾਇਆ, ਫੋਨ ਕਰਕੇ ਮਰਵਾਇਆ, ਫੋਨ ਕੀਤਾ।
ਚਾਹੀਦਾ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਭਾਈ। ਪਿੰਡ 'ਚ ਬੰਦੇ ਦਾ ਬੰਦਾ ਦੇ ਦੋ ਜਿੱਦਾਂ ਸਾਡਾ ਬੰਦਾ ਮਾਰਿਆ ਉਦਾਂ ਉਹ ਮਰੇ।
ਖਲੋ ਗੱਲ ਕਰ ਲੋ।
ਫਾਂਸੀ ਹੋਵੇ।
ਜਦੋਂ ਮੁੰਡਾ ਆਇਆ ਨਾ, ਫੋਨ ਕੀਤਾ ਉਸ ਬੰਦੇ ਨੇ ਵੀ ਇਹ ਘੇਰ ਲੋ, ਤੇ ਫਿਰ ਇਹਨੇ ਕਿਰਚਾ ਮਾਰੀਆਂ ਦੋ ਕੁੜੀਆਂ ਨਾਲ, ਇੱਕ ਪਿਓ ਆ। ਹੁਣ ਸਾਰੇ ਲੈਣ ਦਿੱਤਾ।
ਤਿੰਨ ਕੁੜੀਆਂ ਤੇ ਇੱਕ ਮੁੰਡਾ।
ਤਿੰਨ ਕੁੜੀਆਂ ਨਾਲ ਅੱਛਾ,
ਸਾਰੇ ਹੀ।
ਰਾਤੋਂ ਰਾਤ ਫੋਨਗੇ।
ਹੁਣ ਸਾਰੇ ਲੈਣ ਦਿੱਤਾ।
ਆਮ ਪਾਰਟੀ ਬਣੀ ਦਾ ਲੋਕਾਂ ਨੂੰ ਵੱਢ ਵੱਢ ਕੇ ਸੁੱਟ ਦੇਗੀ ਆਮ ਪਾਰਟੀ।
ਉਹ ਬੰਦਾ ਜਿਹਨੇ ਮਰਵਾਇਆ, ਉਹ ਬੰਦਾ ਆਣਾ ਚਾਹੀਦਾ ਸਾਹਮਣੇ।
ਉਹ ਕਿਹੜੀ ਪਾਰਟੀ ਆ? ਆਹੀ ਨਾ ਕਿਸੇ ਨੂੰ ਵੋਟ ਪਾਏ ਦੇ, ਆਹੀ ਨੇ ਸਰਪੰਚ ਵੋਟਾਂ ਨਾਲ ਜਿਤਾਏ
ਉਹ ਬੰਦਾ ਸਾਹਮਣੇ ਆਣਾ ਚਾਹੀਦਾ ਜਿਹਨੇ ਮਰਵਾਇਆ।
ਵੋਟਾਂ ਨਾਲ ਹੀ
ਦਾ।
ਬੜਾ ਢਿੱਡ ਨੂੰ ਹੱਥ
ਲੋਕੀ ਬਣਦੇ ਆ, ਕੱਲਾ
ਕਿਹੜਾ
ਪਾਇਆ।
ਕੌਣ ਬਣ ਜਾਂਦਾ ਪਿੰਡ 'ਚੋਂ?
ਕਿਹੜਾ ਜ਼ਿਮੀਂਦਾਰ ਆ ਪਿੰਡ 'ਚ ਜਿਹਦਾ ਮਗਰ ਨਹੀਂ ਵੋਟ ਆਹੀ ਪਾਏ?
ਨਹੀਂ ਕਿਸੇ ਨੇ ਵੋਟ ਪਾਏ, ਸਾਰੇ ਪਾਉਂਦੇ ਆ ਵੋਟ।
ਬਾਂਹ ਖੜੀ ਕਰਕੇ ਪਾਏ, ਨੰਗੇ ਹੋ ਕੇ ਲੋਕਾਂ ਨੂੰ ਵੋਟ ਪਾਏ। ਇਹ ਲੋਕੀ ਸਾਡਾ ਇਹ ਫਾਇਦਾ ਉਠਾਏ ਕੇ ਗਏ ਲੋਕੀ, ਸਾਡੇ ਬੱਚੇ ਮਾਰੇ ਕਦੇ ਹੈ?
ਇਹ ਥੋੜੀ ਗੱਲ ਹੈ ਕਿ ਅਸੀਂ ਵੋਟ ਬਣਾ ਕੇ ਤੇ ਆਪਣੇ ਬੰਦੇ ਬਣਾਉਣੇ ਨੇ। ਸਾਡੇ ਬੱਚੇ, ਸਾਡੇ ਤਾਇਆਂ ਦੇ ਬੱਚੇ ਮਰੇ ਕਰਦੇ ਨਾ।
ਅਸੀਂ ਆਪਣੇ ਲੋਕ ਕਮਾਉਂਦੇ ਤੇ ਆਪਣੇ ਖਾਂਦੇ ਆ।
ਅਸੀਂ ਸ਼ਮਸ਼ੇਰ ਨੂੰ ਵੀ ਵੋਟਾਂ ਦਿੱਤੀਆਂ।
ਸਿੱਧੀ ਬਾਂਹ ਤੇ ਪੀੜ ਵੀ ਪਵੇ।
ਅਸੀਂ ਕਿਹਾ ਕਿ ਸ਼ਮਸ਼ੇਰ ਬਣਾਉਣਾ, ਅਸੀਂ ਸ਼ਮਸ਼ੇਰ ਨੂੰ ਵੋਟਾਂ ਦਿੱਤੀਆਂ।
ਕਿਸੇ ਦੀ ਜ਼ਰੂਰਤ ਨਹੀਂ।
ਸਾਨੂੰ ਕੋਈ ਮੰਗ ਨਹੀਂ, ਬੁੱਢਾ ਮਾਂ ਪਿਓ ਉਹਨਾਂ ਦਾ ਕੀ ਬਣੇਗਾ?
ਸਾਡੇ ਹਵਾਲੇ ਕਰੋ ਇਹਨਾਂ ਨੂੰ, ਜਾਂ ਇਹਨਾਂ ਨੂੰ ਫਾਂਸੀ ਦਾ ਹੁਕਮ ਹੋਏ।
ਮਾਂ ਦੇ ਅੱਗੇ ਸਦੈਣ ਉਹਦੀ।
BSF ਨੇ ਆਪਣਾ 60ਵਾਂ ਸਾਲ ਮਨਾ ਰਹੀ ਹੈ। ਇਸ ਲਈ ਫੌਜ ਵੱਲੋਂ ਮੋਟਰਸਾਈਕਲ ਰੈਲੀ ਕੱਢੀ ਗਈ, ਜਿਸ ਦਾ ਮੁੱਖ ਉਦੇਸ਼ ਏਕੇ ਦੀ ਭਾਵਨਾ ਪੈਦਾ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਹੈ। ਅੱਜ ਉਹਨਾਂ ਨੇ ਨਾਟਸ਼ਾਲਾ ਵੱਲੋਂ ਡਰੱਗ ਦੇ ਖਿਲਾਫ ਨਾਟਕ ਵੀ ਕੀਤੇ ਗਏ ਤੇ ਨਾਲ ਨਾਲ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤੇ ਗਏ ਤੇ ਬੱਚਿਆਂ ਨੂੰ ਹਥਿਆਰਾਂ ਪ੍ਰਤੀ ਜਾਗਰੂਕ ਵੀ ਕੀਤਾ ਗਿਆ। ਉਹਨਾਂ ਦਾ ਕਿਹਾ ਕਿ ਇਸ ਰੈਲੀ ਦਾ ਮੁੱਖ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਤੋਂ ਪੁੱਠਾ ਮੋੜਨਾ ਹੈ ਤੇ ਚੰਗੇ ਕੰਮ ਤੇ ਲਾਉਣਾ ਹੈ।
देखिए, जैसा कि आपको विदित है, बॉर्डर सिक्योरिटी फोर्स इस साल अपना डायमंड जुबली 60वां रेजिंग डे मना रही है और इस सिलसिले में बहुत सारे प्रोग्राम्स ऑर्गेनाइज किए जा रहे हैं। ये मोटरसाइकिल रैली जो कि जम्मू से लेके भुज तक जाएगी, 1730 किलोमीटर का सफ़र तय करेगी। ये बॉर्डरिंग एरिया से होती हुई अपने मुकाम तक पहुंचेगी। आज हमारे माननीय डीजी साहब ने इनको फ्लैग ऑफ किया है। आज शाम को जहां पे गुरदासपुर सेक्टर में ये रैली पहुंची है और जहां पे हमने कल्चर प्रोग्राम ऑर्गेनाइज़ किया है। कल्चर प्रोग्राम में हम जो कि रैली का मेन थीम है सांझीवालता का संदेश देना और जो ड्रग्स आजकल बहुत ही एक मंथन का विषय बने हुए हैं, जिनकी वजह से हमारे नौजवान बहुत अपनी जवानी को बर्बाद कर रहे हैं, उनको इस सिलसिले में भी हमारे जो नौजवान पीढ़ी है उसको संदेश देना है। तो हमने आज जहाँ पे कल्चर ट्रुप पे और जो हमारा थीम है ड्रग्स के अगेंस्ट जो मुहिम है, उसी सिलसिले में हमने अपनी टीम्स को भी बुला रखा है। जो अमृतसर नाटशाला से भी टीम्स आई हैं, वो ड्रग्स के अगेंस्ट जो भी प्ले हैं, एक मैसेज संदेश देंगे जो जवानों को, वो खेलेंगे। और बाकी जो मोटरसाइकिलिस्ट हैं, इनके लिए कल्चर प्रोग्राम आयोजन किया गया है। उसमें बहुत सारे थीम लेके आज हम जहाँ पे पहुँचे हैं, बेटी बचाओ बेटी पढ़ाओ, उस सिलसिले में भी एक प्ले खेला जाएगा। और कल ये रैली जहाँ से हम इसको फ्लैग ऑफ करेंगे गुरदासपुर से, तो अमृतसर होते हुए ये फिरोजपुर में पहुँचेगी। और इसी सिलसिले में बहुत सारे और भी प्रोग्राम आयोजन किए जा रहे हैं और हम कोशिश कर रहे हैं जो स्कूल कॉलेजेस के बच्चे हैं, स्टूडेंट्स हैं, उनको भी इस प्रोग्राम में हम शामिल करें, ताकि जो हमारा मैसेज है वो बच्चों तक और बॉर्डर एरिया पॉपुलेशन जिसके साथ बॉर्डर सिक्योरिटी फोर्स का 9 मास का रिश्ता है, उनको भी हम इस प्रोग्राम में शामिल कर रहे हैं, ताकि बीएसएफ जो भी बॉर्डर पे रह के ड्यूटी करती है, बॉर्डर एरिया पॉपुलेशन के लिए जो भी प्रोग्राम करती है, उसके बारे में बॉर्डर पॉपुलेशन को भी अवगत कराया जा सके। यही हमारा इस मोटरसाइकिल रैली का मेन थीम है।
ਦੇਸ਼ ਦੀ ਰਾਜਧਾਨੀ ਦਿੱਲੀ ਦੇ ਲਾਲ ਕਿਲ੍ਹਾ ਕੋਲ ਹੋਏ ਕੱਲ ਕਾਰ ਬੰਬ ਧਮਾਕੇ ਦੇ ਬਾਅਦ ਕੀਮਤੀ ਜਾਨਾਂ ਚਲੀਆਂ ਗਈਆਂ, ਜਿਸ ਤੋਂ ਬਾਅਦ ਪੂਰੇ ਦੇਸ਼ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਇਸ ਦੇ ਚੱਲਦਿਆਂ ਕੱਲ ਦੇਰ ਰਾਤ ਫਰੀਦਕੋਟ ਵਿੱਚ ਵੀ ਪੁਲਿਸ ਵੱਲੋਂ ਚੌਕਸੀ ਵਧਾ ਦਿੱਤੀ ਗਈ, ਜਿਸ ਦੇ ਚੱਲਦਿਆਂ ਜਿੱਥੇ ਪੁਲਿਸ ਵੱਲੋਂ ਸ਼ਹਿਰ ਵਿੱਚ ਗਸ਼ਤ ਤੇਜ਼ ਕਰ ਦਿੱਤੀ ਗਈ, ਉੱਥੇ ਸ਼ਹਿਰ ਦੇ ਬਾਹਰ ਐਂਟਰੀ ਪੁਆਇੰਟਾਂ ਤੇ ਨਾਕੇਬੰਦੀ ਵੀ ਕੀਤੀ ਗਈ।
ਹਾਂਜੀ ਸਰ, ਇਸ ਵਕਤ ਕਿਸ ਤਰੀਕੇ ਦੀ ਚੈਕਿੰਗ ਚੱਲ ਰਹੀ ਹੈ?
ਦੇਖੋ, ਇਹ ਸਾਡਾ ਟੀ ਪੁਆਇੰਟ ਟਹਿਣਾ ਨਾਕਾ ਹੈਗਾ ਡਿਸਟ੍ਰਿਕਟ ਫਰੀਦਕੋਟ ਦਾ, ਜਿੱਥੇ ਕਿ ਰੂਟੀਨ ਵਿੱਚ ਵੀ 24 ਆਵਰ ਰਾਊਂਡ ਦਾ ਕਲੌਕ ਇੱਥੇ ਨਾਕਾਬੰਦੀ ਕੀਤੀ ਜਾਂਦੀ ਰਹਿੰਦੀ ਹੈ ਔਰ ਵਹੀਕਲਸ ਦੀ ਚੈਕਿੰਗ ਹੁੰਦੀ ਰਹਿੰਦੀ ਹੈ। ਬਟ ਅੱਜ ਕੁਝ ਖਾਸ ਡਾਇਰੈਕਸ਼ਨਸ ਦੇ ਨਾਲ, ਜੋ ਡਾਇਰੈਕਸ਼ਨ ਸਾਨੂੰ ਮਾਨਯੋਗ ਸਾਡੇ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਆਈਪੀਐਸ ਜੀ ਨੇ ਦਿੱਤੇ ਨੇ, ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇੱਥੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਕਿ ਆਉਣ ਜਾਣ ਵਾਲੇ ਵਹੀਕਲਸ ਦੀ ਥੋਰੋਲੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਜਿਸ ਤਰ੍ਹਾਂ ਅਲਰਟ ਪੰਜਾਬ ਤੇ ਤਾਂ ਪਬਲਿਕ ਕਿਵੇਂ ਸਹਿਯੋਗ ਕਰੇ? ਪਬਲਿਕ ਨੂੰ ਕੋਈ ਘਬਰਾਉਣ ਦੀ ਲੋੜ ਤਾਂ ਨਹੀਂ?
ਨਹੀਂ, ਬਿਲਕੁਲ ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਬਟ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਜੇਕਰ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਵਸਤੂ ਉੱਪਰ, ਵਹੀਕਲ ਉੱਪਰ ਕੋਈ ਸ਼ੱਕ ਸ਼ੁਬਾ ਪੈਦਾ ਹੁੰਦਾ ਤਾਂ ਉਸ ਦੀ ਤੁਰੰਤ ਸੂਚਨਾ ਆਪਣੇ ਕੰਟਰੋਲ ਰੂਮ ਤੇ ਜਾਂ ਨੇੜੇ ਦੇ ਪੁਲਿਸ ਥਾਣੇ ਜਾਂ ਨਾਕੇ ਤੇ ਕਿਤੇ ਵੀ ਦੇ ਸਕਦੀ ਹੈ।
ਪੰਜਾਬ ਦੀਆਂ ਜੜ੍ਹਾਂ ਨੂੰ ਕੋਈ ਖੋਖਲਾ ਨਹੀਂ ਕਰ ਸਕਦਾ ਤੇ ਕੇਂਦਰ ਸਰਕਾਰ ਯੂਨੀਵਰਸਿਟੀ ਤੇ ਕਬਜ਼ਾ ਨਹੀਂ ਕਰ ਸਕਦੀ। ਇਹਨਾਂ ਗੱਲਾਂ ਦਾ ਪ੍ਰਗਟਾਵਾ ਹਲਕਾ ਖਰੜ ਦੀ ਵਿਧਾਇਕਾ ਬੀਬਾ ਅਨਮੋਲ ਗਗਨ ਮਾਨ ਨੇ ਅੱਜ ਮੋਹਾਲੀ ਵਿੱਚ ਕੀਤਾ। ਉਹਨਾਂ ਕਿਹਾ ਕਿ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਆਮ ਆਦਮੀ ਪਾਰਟੀ ਇਸ ਦੇ ਹਮੇਸ਼ਾ ਹੀ ਖਿਲਾਫ ਰਹੀ ਹੈ।
ਪੀੜ੍ਹੀ ਦਾ ਵੀ ਰੋਸ ਦੇਖ ਰਹੇ ਹਾਂ ਕਿ ਉਹ ਜਿਹੜੀ ਸਾਡੇ ਪੰਜਾਬੀਆਂ ਦੇ ਵਿੱਚ ਧੱਕੇ ਦੇ ਖਿਲਾਫ ਉੱਠਣ ਦੀ ਜਿਹੜੀ ਤਾਕਤ ਹੈ, ਉਹ ਬਜ਼ੁਰਗਾਂ ਤੋਂ ਲੈ ਕੇ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਵੀ ਹੈਗੀ ਹੈ। ਤੇ ਇਸ ਤਰੀਕੇ ਅਧਿਕਾਰਾਂ ਨੂੰ ਖੋਹਣਾ, ਪੰਜਾਬ ਸੂਬੇ ਦੇ ਅਧਿਕਾਰਾਂ ਨੂੰ ਖੋਹਣਾ, ਉਹਨਾਂ ਨੂੰ ਜੜ੍ਹਾਂ ਨੂੰ ਖੋਖਲਾ ਕਰਨਾ, ਜਿਹੜੇ ਵੀ ਸਾਡੇ ਸਿੱਖਿਅਕ ਅਦਾਰੇ ਹੁੰਦੇ ਨੇ, ਯੂਨੀਵਰਸਿਟੀਜ਼ ਹੁੰਦੀਆਂ ਨੇ, ਉਹ ਸਾਡੀ ਧਰੋਹਰ ਹੁੰਦੀਆਂ ਨੇ, ਉਹਨਾਂ ਦੇ ਵਿੱਚ ਸਾਡਾ ਦਿਲ ਵਸਦਾ ਹੁੰਦਾ, ਸਾਡੀ ਨੌਜਵਾਨ ਪੀੜ੍ਹੀ ਉੱਥੇ ਪੜ੍ਹਦੀ ਹੈ, ਉਹਨਾਂ ਦਾ ਮਨੋਬਲ ਡਿੱਗਦਾ। ਤੇ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਸ਼ਾਨ ਹੈ ਤੇ ਕਿਸੇ ਤਰੀਕੇ ਦੀ ਜਿਹੜੀ ਸੈਂਟਰ ਸਰਕਾਰ ਦਾ ਧੱਕਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਪੂਰੀ ਪਾਰਟੀ ਹੈ ਜਿਹੜੀ ਅਗਰੈਸਿਵਲੀ ਇਹਦੇ ਖਿਲਾਫ ਹੈ ਤੇ ਪੂਰਾ ਡਟ ਕੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ।
ਬਲਾਕ ਸੰਮਤੀ ਦੇ ਜਿਹੜੇ ਚੋਣਾਂ ਵੀ ਆ ਗਈਆਂ, ਕਿੰਨੀ ਕੁ ਤਿਆਰੀ ਹੈ ਜੀ ਪਾਰਟੀ ਵੱਲੋਂ ਹਲਕਾ ਖਰੜ?
ਪੂਰੀ ਤਿਆਰੀ ਹੈ ਜੀ ਬਲਾਕ ਸੰਮਤੀ।
ਤਰਨਤਾਰਨ ਵਿਧਾਨ ਸਭਾ ਹਲਕੇ ਦੇ ਚੋਣ ਮੈਦਾਨ ਦੌਰਾਨ ਵੱਡਾ ਹੰਗਾਮਾ ਖੜਾ ਹੋ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੇ ਪੁਲਿਸ ਤੇ ਨਜਾਇਜ਼ ਧੱਕੇਸ਼ਾਹੀ ਦੇ ਦੋਸ਼ ਲਗਾਏ ਹਨ। ਇਸ ਸਬੰਧ ਵਿੱਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਵੱਲੋਂ ਰਿਟਰਨਿੰਗ ਅਫਸਰ ਗੁਰਮੀਤ ਸਿੰਘ ਨੂੰ ਲਿਖਤੀ ਸ਼ਿਕਾਇਤ ਵੀ ਸੌਂਪੀ ਗਈ ਹੈ। ਇਸ ਵਿੱਚ ਥਾਣਾ ਸਿਟੀ ਤਰਨਤਾਰਨ ਦੇ ਮੁਖੀ ਇੰਸਪੈਕਟਰ ਗੁਰਚਰਨ ਸਿੰਘ ਅਤੇ ASI Gurpreet Singh ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦਰਅਸਲ ਤਰਨਤਾਰਨ ਵਿਧਾਨ ਸਭਾ ਦੇ ਬੂਥ ਨੰਬਰ 146 147 ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਰਾਜਕੁਮਾਰ ਰੀਟਾ ਨੂੰ ਨਜਾਇਜ਼ ਤੌਰ ਤੇ ਬੂਥ ਤੋਂ ਚੁੱਕੇ ਜਾਣ ਦੇ ਦੋਸ਼ ਲਗਾਏ ਗਏ ਸਨ। ਇਸ ਤੋਂ ਇਲਾਵਾ ਹੋਰ ਵਰਕਰਾਂ ਤੇ ਆਗੂਆਂ ਨੂੰ ਵੀ ਪੁਲਿਸ ਵੱਲੋਂ ਚੁੱਕੇ ਜਾਣ ਦੀ ਸ਼ਿਕਾਇਤਾਂ ਸਾਹਮਣੇ ਆਈਆਂ। ਉਹਨਾਂ ਨੇ ਮੰਗ ਕੀਤੀ ਹੈ ਕਿ ਦੋਵੇਂ ਉਪਰੋਕਤ ਅਧਿਕਾਰੀਆਂ ਨੂੰ ਤੁਰੰਤ ਮੁਅੱਤਲ ਕਰਕੇ ਲਾਈਨ ਹਾਜ਼ਰ ਕੀਤਾ ਜਾਵੇ।
ਹਾਂਜੀ, ਵੇਖੋ ਜੀ, ਇਹ ਸਾਡੇ ਐਮਸੀ ਨੇ ਤੇ ਇਹਨਾਂ ਨਾਲ ਅੱਜ ਵੀ ਜਿਹੜਾ ਪ੍ਰਸ਼ਾਸਨ ਆ ਉਹ ਆਪਣੀਆਂ ਧੱਕੇਸ਼ਾਹੀਆਂ ਤੋਂ ਜਿਹੜਾ ਬਾਜ ਨਹੀਂ ਆ ਰਿਹਾ। ਅੱਜ ਵੀ ਇਹਨਾਂ ਨੂੰ ਕੱਲਿਆਂ ਨੂੰ ਖੜ ਕੇ ਇੱਥੇ ਆਸੇ-ਪਾਸੇ ਫੋਰਸ ਖੜੀ ਕੀਤੀ ਆ, ਪ੍ਰਸ਼ਾਸਨ ਆਪਣਾ ਸਾਰਾ ਪੁਲਿਸ ਵਾਲੇ ਮੁਲਾਜ਼ਮ ਖੜੇ ਹੋਏ ਆ ਇੱਥੇ ਸਾਰੇ ਜਾਣੇ ਤੇ ਇਹਨਾਂ ਨੂੰ ਘੇਰਾ ਪਾ ਕੇ ਖੜੇ ਆ। ਦੱਸੋ ਕੀ ਗਲਤੀ ਆ? ਇੱਕ ਵੋਟ ਪਵਾਉਣਾ ਹੀ ਗਲਤੀ ਹੋ ਗਈ ਆ? ਇੱਕ ਵੋਟ ਪਾਉਣਾ ਗਲਤੀ ਹੋ ਗਈ ਜੇ? ਇਸ ਵਾਰ ਪੰਜਾਬੀਓ ਸਾਰੇ ਜਾਣੇ ਜਾਗ ਜੋ, ਆ ਵੇਖ ਲਓ ਕੀ ਹਾਲ ਕਰ ਰਹੇ ਆ। ਇਹਨਾਂ ਨੂੰ ਪਹਿਲੋਂ ਠੰਡ ਨਹੀਂ ਪਈ ਜਦੋਂ ਮੇਰੇ ਤੇ ਪਰਚੇ ਕਰਾਏ, ਰੈਕੀਆਂ ਕਰਾ ਲੀਆਂ, ਇੰਨੇ ਦਿਨਾਂ ਦੀ ਧੱਕੇਸ਼ਾਹੀ ਕਰ ਰਹੇ ਆ ਤੇ ਅੱਜ ਵੀ ਇਹ ਜਿਹੜਾ ਆਪਣੀਆਂ ਆਦਤਾਂ ਤੋਂ ਬਾਜ ਨਹੀਂ ਆ ਰਹੇ। ਇਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੋ ਰਹੀ ਜੇ ਤੇ ਅਸੀਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ ਹੁਣ।
ਅੱਜ ਜਿਹੜਾ ਆ ਅਸੀਂ ਡਟ ਕੇ, ਜਿਸ ਤਰ੍ਹਾਂ ਪਹਿਲਾਂ 3 ਮਹੀਨੇ ਅਸੀਂ ਸਰਵਾਈਵ ਕੀਤਾ ਆ, ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਵਾ, ਅੱਜ ਵੀ ਅਸੀਂ ਡਟ ਕੇ ਆਪਣੇ ਜਿਹੜੇ ਵਰਕਰ ਆ ਸਾਰਿਆਂ ਨਾਲ ਖੜੇ ਰਵਾਂਗੇ।
ਪਲੇ ਕਰਕੇ you can not shelter, anyone can not shelter illegal
Sir, not victim card sir, not, sorry sir, sorry sorry, ਮੈਂ ਕੈਮਰਾ ਦਿਖਾ ਰਿਹਾ ਜੀ, ਮੈਂ ਮੀਡੀਆ ਦਿਖਾ ਰਿਹਾ ਸਰ। ਨਾਟ ਆ ਦੇਖੋ ਜੀ, ਜੀ ਮੈਂ ਦਿੱਤਾ ਆ, ਦੇਖੋ ਜੀ,
ਨਹੀਂ, ਉਹ ਦਿਖਾ ਦਿਓ ਤੁਸੀਂ ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਜੀ। ਨਹੀਂ ਨਹੀਂ, ਮੈਂ ਦੇਖੋ ਇਦਾਂ ਨਹੀਂ, ਇਦਾਂ ਨਹੀਂ ਚੱਲਣਾ। ਤੁਸੀਂ ਮੈਨੂੰ ਦੇ ਦਿਓ ਅਲੱਗ ਤਰੀਕੇ ਨਾਲ।
ਆ ਦੇਖੋ ਸਰ, ਆ ਬਘਿਆੜੀ ਪਿੰਡ 'ਚ ਸਾਡੇ ਆ ਦੇਖੋ, ਠੀਕ ਹੈ ਸਰ, ਠੀਕ ਹੈ।
ਉਹ ਬ੍ਰਦਰ, ਅਲੱਗ ਤਰੀਕੇ ਨਾਲ ਦੇ ਦਿਓ, ਇਦਾਂ ਨਹੀਂ ਨਾ ਤੁਸੀਂ ਇਕੱਠੇ ਹੋ ਕੇ ਉਹ ਨਹੀਂ ਦੇ ਦਿਓ, ਕੋਈ ਨਹੀਂ। ਗੱਲ ਕਰੋ।
ਸਾਡਾ ਬੂਥ ਜਿਹੜਾ ਆ ਖਾਲੀ ਕਰ ਦਿੱਤਾ ਆ। ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ, ਤੇ ਤੁਸੀਂ ਆਪੇ ਦੇਖ ਲਓ ਵੀ ਸ਼ਰੇਆਮ ਧੱਕੇਸ਼ਾਹੀ ਚੱਲ ਰਹੀ ਆ। ਤੇ ਫਿਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ। ਵਿਕਟਮ ਕਾਰਡ ਆ ਇਹ? ਤੁਹਾਨੂੰ ਦਿਖ ਰਿਹਾ ਇਹ ਵਿਕਟਮ ਕਾਰਡ ਆ? ਤੁਸੀਂ ਦੇਖੋ ਕਿੱਥੋਂ ਤੱਕ ਇਹਨਾਂ ਨੇ ਫੋਰਸ ਲਾਈ ਹੋਈ ਆ।
ਮੈਡਮ, ਇਹ ਫੋਰਸ ਆ ਤੁਹਾਡੇ ਮਗਰ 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 ਫੋਰਸ ਫਿਰ ਰਹੀ ਹੈ ਤੁਹਾਡੇ।
ਸਾਡਾ ਬੂਥ ਖਾਲੀ ਕਰ ਦਿੱਤਾ ਆ। ਕੀ ਪਤਾ ਇਹਨਾਂ ਨੇ।
ਕਿਹਾ ਸੀ ਕੋਈ ਕਾਰਵਾਈ ਨਹੀਂ ਬਣਦੀ ਰੀਟਾ ਪ੍ਰਧਾਨ ਤੇ ਇਲੈਕਸ਼ਨ ਕਮਿਸ਼ਨ ਦੇ ਨੇ, ਸਾਡੇ ਸਤਿਕਾਰਯੋਗ ਨੇ, ਔਰ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ, ਇਹਨਾਂ ਕਿਹਾ ਕੋਈ ਕਾਰਵਾਈ ਨਹੀਂ ਬਣਦੀ, ਅਸੀਂ ਜਿਹੜੀ ਕਾਰਵਾਈ ਬਣਦੀ ਤੁਸੀਂ ਕਰ ਲਓ। ਇਹ ਕਹਿੰਦੇ ਕੋਈ ਕਾਰਵਾਈ ਨਹੀਂ ਬਣਦੀ ਜੀ। ਔਰ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਜਿਹਦੇ ਵਿੱਚ ਇਹਨਾਂ ਕਿਹਾ ਕੋਈ ਕਾਰਵਾਈ ਨਹੀਂ ਬਣਦੀ। ਹੁਣ ਸ਼ਰੇਆਮ ਪ੍ਰਸ਼ਾਸਨ ਧੱਕਾ ਕਰ ਰਿਹਾ ਜੀ, ਔਰ ਇਹ ਭਾਈ ਸਾਹਿਬ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ। ਇੱਕ ਵਾਰ ਕਹਿਤਾ ਕੋਈ ਕਾਰਵਾਈ ਨਹੀਂ ਬਣਦੀ, ਪੁਲਿਸ ਧੱਕੇ ਨਾਲ ਸਾਡੇ ਬੰਦਿਆਂ ਨੂੰ ਖਿਲਾਰ ਰਹੀ ਹੈ ਜੀ। ਧੰਨਵਾਦ।
ਅਜਨਾਲਾ ਦੇ ਪਿੰਡ ਮਲਕਪੁਰ ਵਿੱਚ ਉਸ ਸਮੇਂ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਮਾਮੂਲੀ ਝਗੜੇ ਕਾਰਨ ਇੱਕ ਧਿਰ ਵੱਲੋਂ ਵੱਡੀ ਗਿਣਤੀ ਵਿੱਚ ਮੁੰਡਿਆਂ ਨੂੰ ਨਾਲ ਲੈ ਕੇ ਦੂਸਰੀ ਧਿਰ ਦੇ 5 ਘਰਾਂ ਤੇ ਹਮਲਾ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਸਾਬਕਾ ਸਰਪੰਚ ਹਰਜਿੰਦਰ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਦੋ ਧਿਰਾਂ ਵਿਚਕਾਰ ਝਗੜਾ ਹੋਇਆ, ਜਿਸ ਵਿੱਚ ਮੈਂ ਛਡਵਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਉਹਨਾਂ ਵੱਲੋਂ 5 ਘਰਾਂ ਤੇ ਹਮਲਾ ਕਰਕੇ ਘਰ ਦਾ ਸਾਰਾ ਸਮਾਨ ਭੰਨਤੋੜ ਕਰ ਦਿੱਤੀ ਹੈ ਤੇ ਨਕਦੀ ਸੋਨਾ ਵੀ ਚੋਰੀ ਕਰਕੇ ਲੈ ਗਏ।
ਕੀ ਹੈ ਸਾਰਾ ਮਾਮਲਾ?
ਮੇਰਾ ਪਿੰਡ ਮਲਕਪੁਰ, ਹਰਜਿੰਦਰ ਸਿੰਘ ਨਾਮ ਮੇਰਾ, ਸਾਬਕਾ ਸਰਪੰਚ ਆ।
ਕੀ ਗੱਲਬਾਤ ਹੋਈ?
ਗੱਲਬਾਤ ਰਾਤੀ ਮੁੰਡਿਆਂ ਦਾ ਝਗੜਾ ਹੋਇਆ ਕਿਤੇ, ਝਗੜਾ ਹੋਇਆ ਤੇ ਉਹਨਾਂ ਨੂੰ ਆਪਾਂ ਛਡਾਉਂਦੇ ਰਹੇ ਆ।
ਹੂੰ
ਸਗੋਂ ਮੇਰੇ ਰੋੜਾ ਵੀ ਵੱਜਾ ਇੱਥੇ ਇੱਕ ਤੇ ਇੱਕ ਆਹ ਵੱਜਾ ਵੇਖੋ।
ਹੂੰ ਹੂੰ ਹੂੰ
ਪਰ ਆਪਾਂ ਫੇਰ ਵੀ ਆਪਾਂ ਇਹਨਾਂ ਨੂੰ ਕਹਿੰਦੇ, ਉਹਨਾਂ ਨੂੰ ਕਹਿੰਦੇ ਰਹੇ ਤੇ ਇਹਨਾਂ ਨੂੰ ਕਹਿੰਦੇ ਰਹੇ ਵੀ ਨਾ ਮਾਰੋ ਰੋੜੇ, ਪਰ ਉਹ ਨਹੀਂ ਮਾਰਨ ਵਾਲੇ।
ਹੂੰ। ਕੌਣ ਸੀ, ਹੈ ਕੌਣ ਸੀ ਉਹ?
ਉਧਰ ਇੱਕ ਸੁਭਾਸ਼ ਸੀ, ਅਨਵਰ ਸੀ, ਹੋਰ ਗੋਰੇ ਹਣੀ ਵਾ, ਇੱਕ ਮੇਜਰੀ ਵਾ, ਪੰਜ ਚਾਰ ਬੰਦੇ ਸੀ।
ਹੂੰ ਹੂੰ ਹੂੰ। ਇਹ ਸਾਰੇ ਤੁਹਾਡੇ ਪਿੰਡ ਦੇ ਹੀ ਹੈ?
ਪਿੰਡ ਦੇ ਹੀ ਆ ਸਾਰੇ।
ਕਿੰਨਾ ਕੁ ਨੁਕਸਾਨ ਕੀਤਾ ਤੁਹਾਡਾ ਉਹਨਾਂ ਨੇ?
ਨੁਕਸਾਨ ਸਾਡਾ ਪੰਜਾਂ ਘਰਾਂ ਦਾ ਕੀਤਾ ਜੀ ਉਹਨਾਂ ਨੇ, ਸਾਰਾ ਹੀ ਟੁੱਟ ਭੱਜ, ਤੁਸੀਂ ਵੇਖ ਹੀ ਲਿਆ ਸਾਰਾ ਕੁਛ।
ਪੰਜਾਂ ਘਰਾਂ 'ਚ ਟੁੱਟ ਭੱਜੀ? ਕੁਝ ਕੈਸ਼ ਵੀ ਚੋਰੀ ਹੋਇਆ?
ਕੈਸ਼ ਵੀ, ਸੋਨਾ ਵੀ, ਅਲਮਾਰੀਆਂ ਵੇਖ ਲਈਆਂ ਤੁਸੀਂ, ਸਾਰੀਆਂ ਤੋੜਤੀਆਂ ਸਾਡੀਆਂ।
ਹੂੰ
ਚੋਰ ਦੇ ਨਾਲ ਆਏ ਜਿਹੜੇ ਚੋਰ ਹੀ ਆ ਸਾਰੇ।
ਹੂੰ। ਪੰਜਾਂ ਘਰਾਂ 'ਚ ਤਕਰੀਬਨ ਕਿੰਨੇ ਕੁ ਦਾ ਨੁਕਸਾਨ ਹੋ ਗਿਆ
ਵੇਖ ਲਓ ਤੁਸੀਂ, ਹੁਣ ਉਹ ਦੂਜਿਆਂ ਦਾ ਤੇ ਪਤਾ ਨਹੀਂ ਸੋਨਾ ਕਿੰਨਾ ਨਿਕਲਿਆ, ਮੈਨੂੰ ਮੇਰਾ 2-3 ਤੋਲੇ ਦੇ ਲਾਗੇ ਬੰਨੇ ਹੈਗਾ ਸੀ।
ਕੈਸ਼?
ਕੈਸ਼ ਵੀ ਹੈਗਾ 5-7 ਹਜ਼ਾਰ ਰੁਪਈਆ।
ਹੂੰ ਹੂੰ। ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਤੁਹਾਡੀ ਬਾਕੀ ਤੁਹਾਡੇ ਸਾਥੀਆਂ ਨਾਲ ਗੱਲਬਾਤ ਹੋਈ ਹੋਏਗੀ, ਉਹਨਾਂ ਕਿੰਨਾ ਕੁ ਨੁਕਸਾਨ ਦੱਸਿਆ ਤੁਹਾਨੂੰ?
ਉਹਨਾਂ ਦਾ ਮੇਰੇ ਨਾਲੋਂ ਸਗੋਂ ਜ਼ਿਆਦਾ ਆਇਆ।
ਹੂੰ
ਉਹਨਾਂ ਦੀਆਂ ਤਿੰਨ ਦੇ ਅਲਮਾਰੀਆਂ ਤੋੜੀਆਂ, ਫਰਿੱਜ ਤੋੜੀ ਆ, ਟਾਂਕੀ ਤੋੜੀ ਆ, ਸ਼ੀਸ਼ਾ ਕੋਈ ਨਹੀਂ ਛੱਡਿਆ ਤੇ ਅਲਮਾਰੀਆਂ ਦੇ ਵਿੱਚੋਂ ਉਹਨਾਂ ਦਾ ਸੋਨਾ ਕੱਢਿਆ, ਤੁਸੀਂ ਮੌਕਾ ਵੇਖਿਆ।
ਹੂੰ ਹੂੰ ਹੂੰ।
ਹਾਂਜੀ
ਤਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਅਜੇ ਪੁੱਛਣੇ ਡੀਐਸਪੀ ਸਾਹਿਬ ਨੂੰ ਮਿਲੇ ਸਾਡੇ ਬੰਦੇ, ਪਰ ਅਜੇ ਕੁਛ ਨਹੀਂ ਕੀਤਾ ਉਹਨਾਂ, ਅਜੇ ਕੋਈ ਪਰਚਾ ਪੁਰਚਾ ਕੋਈ ਨਹੀਂ ਕੀਤਾ ਉਹਨਾਂ ਤੇ।
ਪੁਲਿਸ ਪਹੁੰਚੀ ਮੌਕੇ ਤੇ? ਪੁਲਿਸ ਪਹੁੰਚੀ ਮੌਕੇ ਤੇ? ਹੂੰ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਇਹ ਪਹਿਲਾਂ ਕੋਈ ਪੁਰਾਣੀ ਰੰਜਿਸ਼ ਸੀ ਜਿਹੜਾ ਐਡਾ ਵੱਡਾ ਹਮਲਾ ਕੀਤਾ ਗਿਆ?
ਹਾਂਜੀ, ਇਹਨਾਂ ਨੇ ਪਹਿਲਾਂ ਸੱਟਾਂ ਸੁੱਟਾਂ ਲਾਈਆਂ ਸੀ ਸਾਡੇ ਮੁੰਡਿਆਂ ਨੂੰ। ਮੈਂ ਤਾਂ ਉਦੋਂ ਇੱਥੇ ਨਹੀਂ ਹੈਗਾ, ਮੈਨੂੰ ਪਤਾ ਨਹੀਂ ਇਸ ਗੱਲ ਦਾ। ਤੇ ਉਹ ਗੱਲ ਇਹਨਾਂ ਦੀ ਤੁਰੀ ਆਉਂਦੀ। ਇੱਕ ਇਹਨਾਂ ਦੀ ਮਿਸੇਜ ਆ ਮਿੱਠੂ ਦੀ, ਸਾਡੇ ਪਰਿਵਾਰ ਚੋਂ ਆ, ਉਹਨਾਂ ਦੀ ਇਹਨਾਂ ਫੇਕ ਆਈਡੀ ਬਣਾ ਕੇ ਦੋਵਾਂ ਜੀਆਂ ਦੀ ਤੇ ਇਹ ਚਲਾਉਂਦੇ ਆ।
ਹੂੰ। ਅੱਛਾ, ਉਹਨਾਂ ਦੋਨਾਂ ਘਰ ਵਾਲੇ ਤੇ?
ਇਹ ਗੱਲ ਉਹ ਚਲਾਉਂਦੇ ਆ। ਇੱਕ ਅਨਵਰ ਆ, ਨਹੀਂ ਸੋਰੀ, ਸੁਭਾਸ਼ ਆ, ਗੋਰਾ ਵਾ, ਇੱਕ ਜਗਤਾਰ ਆ, ਇਹ ਚਲਾਉਂਦੇ ਆਈਡੀ।
ਹੂੰ। ਅੱਛਾ, ਦੋਨਾਂ ਘਰ ਵਾਲੇ ਵਹੁਟੀ ਦੀ ਫੇਕ ਆਈਡੀ ਬਣਾ ਕੇ ਚਲਾਉਂਦੇ ਆ।
ਫੇਕ ਆਈਡੀ ਬਣਾ ਕੇ ਚਲਾਉਂਦੇ, ਫੋਟੋ ਦੀ ਲੱਗੀ ਆ।
ਇਸ ਗੱਲ ਤੋਂ ਝਗੜਾ ਹੋਇਆ?
ਹਾਂਜੀ, 2 ਮਹੀਨੇ ਪਹਿਲਾਂ ਦਰਖਾਸਤ ਦਿੱਤੀ ਪਰ ਕੁਛ ਨਹੀਂ ਆਇਆ।
ਤੇ ਉਹ ਕਿਉਂ ਫੇਕ ਆਈਡੀ ਉਹਨਾਂ ਦੁਆਰਾ ਕਿਉਂ ਬਣਾਈ ਗਈ?
ਅੰਮ੍ਰਿਤਸਰ। ਇਹ ਤੇ ਹੁਣ ਉਹਨਾਂ ਦੀ ਗਲਤੀ ਆ ਨਾ ਸਰ, ਕਿਉਂ ਬਣਾਈ ਗਈ ਫੇਕ ਆਈਡੀ ਉਹਨਾਂ?
ਹੂੰ ਹੂੰ
ਕਿਸੇ ਦੀ ਮਿਸਜ ਦੀ ਆਈਡੀ ਆਪਾਂ ਬਣਾ ਸਕਦੇ ਆ?
ਹੂੰ। ਨਹੀਂ ਨਹੀਂ, ਉਹ ਜਿਹੜੀ ਜਿਹੜੀ ਆਈਡੀ ਦੇ ਉੱਤੇ ਫੋਟੋ ਲੱਗੀ ਹੁੰਦੀ ਸੀ, ਉਹ ਦੋਨੋਂ ਘਰ ਵਾਲੇ ਵਹੁਟੀ ਦੀ?
ਅੱਜ ਜਦੋਂ ਬੰਦੇ ਆਏ ਉਹਨਾਂ ਦੇ ਘਰ, ਉਹਨਾਂ ਦੋਨਾਂ ਜੀਆਂ ਦੀ ਫੋਟੋ ਲੱਗੀ ਉੱਥੇ।
ਅੱਛਾ।
ਉਹਨਾਂ ਨੂੰ ਮੈਸੇਜ ਵੀ ਆਉਂਦੇ, ਉਹ ਵੀ ਹੈਗੇ ਆ ਜੀ ਉਹਨਾਂ ਕੋਲ।
ਅੱਛਾ।
ਹਾਂਜੀ, ਇਸ ਚੀਜ਼ ਤੋਂ ਉਹਨੇ ਪੁੱਛਿਆ ਤੇ ਇਹ ਲੜ ਪਏ।
ਅੱਛਾ, ਇਸ ਚੀਜ਼ ਦੀ ਦਰਖਾਸਤ ਦਿੱਤੀ ਹੋਈ, ਇਸ ਚੀਜ਼ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਹੈ?
ਹਾਂ, ਅੰਮ੍ਰਿਤਸਰ ਇਹਨਾਂ ਦਿੱਤੀ ਹੋਈ ਆ, ਜੇ ਕੁਛ ਨਹੀਂ ਬਣਿਆ ਉਹਦਾ ਵੀ।
ਦੋ ਧਿਰਾਂ ਦਾ ਝਗੜਾ ਕੀ ਸੀ ਸਾਰਾ ਮਾਮਲਾ?
ਮਿਤੀ 5/11/25 ਨੂੰ ਪਿੰਡ ਮਲਕਪੁਰ ਜਿਹੜਾ ਨਾ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋਨਾਂ ਧਿਰਾਂ ਵਿਚਕਾਰ ਝਗੜਾ ਹੋਇਆ ਸੀ, ਜੋ ਦੋਨਾਂ ਧਿਰਾਂ ਨੇ ਹੀ ਇੱਕ ਦੂਜੇ ਦੇ ਜਿਹੜੇ ਘਰਾਂ ਦਾ ਨੁਕਸਾਨ ਕੀਤਾ ਸੀ, ਘਰਾਂ 'ਚ ਦਾਖਲ ਹੋ ਕੇ, ਤੇ ਉਹਦੇ ਵਿੱਚ ਦੋਨਾਂ ਧਿਰਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਗਈ ਹੈ ਤੇ ਦੋਨਾਂ ਧਿਰਾਂ ਵੱਲੋਂ ਇੱਕ ਇੱਕ ਵਿਅਕਤੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਬਾਕੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਦੋਸਤੋ, ਇਹ ਸਨ ਅੱਜ ਦੀਆਂ ਖਬਰਾਂ। ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਜੀ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।